ਇਹ ਹੈ ਜੀ 13ਵੀਂ ਪੌੜੀ ਦੀ ਪੰਜਵੀਂ ਪੰਕਤੀ, ਐਸਾ ਨਾਮ ਨਿਰੰਜਨ ਹੋਏ। ਗਾ ਕੇ ਵੀ ਪੜ੍ਹ ਸਕਦੇ ਹਾਂ ਜੀ ਇਸ ਨੂੰ। ਐਸਾ ਨਾਮ ਨਿਰੰਜਨ ਹੋਏ। ਇਹ ਪਿਛਲੀ ਪੌੜੀ ਵਿੱਚ ਵੀ ਆ ਗਿਆ ਜੀ, ਇਹ ਲਾਸਟ ਦੋ ਤੁਕਾਂ ਨੇ। ਅਜਿਹਾ ਨਾਮ ਪ੍ਰਭੂ ਪਰਮਾਤਮਾ ਵਰਗਾ ਹੋ ਜਾਂਦਾ ਹੈ, ਅਜਿਹਾ ਜਪਿਆ ਹੋਇਆ ਨਾਮ ਜੋ ਅਗਲੀ ਪੰਕਤੀ ਵਿੱਚ ਆਉਂਦਾ, ਜੇ ਕੋ ਮਨ ਜਾਣੇ ਮਨ ਕੋਏ। ਜੇਕਰ ਕੋਈ ਮਨੁੱਖ ਆਪਣੇ ਮਨ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਧਾਰ ਲਵੇ, ਉਹ ਜਪਿਆ ਹੋਇਆ ਨਾਮ ਜਿਹੜੀ ਅਗਲੀ ਪੰਕਤੀ ਵਿੱਚ ਆਏਗੀ ਨਾ, ਜੇ ਕੋ ਮਨ ਜਾਣੇ ਮਨ ਕੋਏ, ਉਹ ਜਪਿਆ ਹੋਇਆ ਐਸਾ ਨਾਮ, ਉਹ ਵਾਲਾ ਜਪਿਆ ਹੋਇਆ ਨਾਮ ਆ ਜਿਹੜਾ ਉਹ ਪ੍ਰਭੂ ਪਰਮਾਤਮਾ ਹੀ ਹੋ ਜਾਂਦਾ ਹੈ, ਭਾਵ ਮਨੁੱਖ ਕਾਲਖ ਤੋਂ ਰਹਿਤ ਹੋ ਜਾਂਦਾ ਹੈ। ਅਰਥ ਪਹਿਲਾਂ ਹੀ ਪੜ੍ਹਿਆ, ਐਸਾ ਅਜਿਹਾ, ਇੰਨਾ ਉੱਚਾ, ਅਜਿਹਾ ਜਪਿਆ ਹੋਇਆ ਨਾਮ। ਨਾਮ ਭਾਵ ਪ੍ਰਭੂ ਪਰਮਾਤਮਾ ਦਾ ਨਾਮ, ਉਸ ਅਕਾਲ ਪੁਰਖ ਦਾ ਨਾਮ, ਜਿਹੜਾ ਸ਼ੁਕਰਾਨਾ ਹੈ ਉਹ ਵੀ ਨਾਮ ਹੀ ਹੈ ਜੀ। ਜਿਹੜੀ ਯਾਦ ਰੱਖਣੀ ਹੈ ਉਸ ਪਰਮਾਤਮਾ ਨੂੰ, ਉਹ ਵੀ ਉਸ ਦਾ ਨਾਮ ਹੀ ਹੈ। ਜਦੋਂ ਪੁੱਛਦੇ ਹਾਂ ਜੀ ਨਾਮ ਜਪਦੇ ਹੋ, ਨਾਮ ਜਪਣ ਦਾ ਕੀ ਅਰਥ ਹੈ ਜੀ? ਇਹ ਬਿਨਾਂ ਕਿਸੇ ਪੁੱਛੇ ਸਵਾਲ ਦੇ ਗੁਰੂ ਮਹਾਰਾਜ ਜੀ ਨੇ ਜਵਾਬ ਦਿੱਤਾ ਹੈ ਕਿ ਨਾਮ ਕੀ ਹੈ ਤੇ ਕਿਵੇਂ ਜਪਣਾ ਹੈ ਜੀ। ਐਸਾ ਨਾਮ ਨਿਰੰਜਨ ਹੋਏ, ਭਾਵ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿਣਾ, ਪ੍ਰਭੂ ਪਰਮਾਤਮਾ ਦੀ ਯਾਦ ਨੂੰ ਆਪਣੇ ਮਨ ਵਿੱਚ ਰੱਖਣਾ, ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਕਰਨੀਆਂ, ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਪਾਉਣੀ, ਇਹ ਸਾਰਾ ਨਾਮ ਹੈ ਜੀ। ਠੀਕ ਹੈ ਜੀ। ਨਾਮ ਨਿਰੰਜਨ, ਦੋ ਸ਼ਬਦ ਹੈ ਜੀ, ਨਿਰ ਤੇ ਅੰਜਨ, ਜਦੋਂ ਇਕੱਠਾ ਕਰ ਦਿੰਦੇ ਫਿਰ ਨਿਰੰਜਨ ਬਣ ਜਾਂਦਾ ਹੈ ਜੀ। ਆੜਾ ਕਈ ਵਾਰ ਇਹ ਹੁੰਦਾ ਵੀ ਜਦੋਂ ਦੋ ਸ਼ਬਦ ਇਕੱਠੇ ਹੁੰਦੇ ਆ, ਜਿਹੜਾ ਧੁਨੀ ਹੁੰਦੀ ਆ ਅੰਜਨ ਦੀ, ਉਹ ਟਿੱਪੀ ਵਿੱਚ ਚਲੀ ਜਾਂਦੀ ਹੈ ਜੀ। ਤੇ ਬਿਨਾਂ ਕਾਲਖ, ਕਾਲਖ ਤੋਂ ਰਹਿਤ ਨਿਰੰਜਨ ਦਾ ਇੱਕ ਅਰਥ ਇਹ ਪ੍ਰਭੂ ਨੰਨੇ ਨੂੰ ਔਂਕੜ ਆਇਆ ਹੈ, ਤਾਂ ਇਹ ਪ੍ਰਭੂ ਪਰਮਾਤਮਾ ਨੂੰ ਦਰਸਾਉਂਦਾ ਹੈ ਜੀ, ਮਾਇਆ ਦੇ ਪ੍ਰਭਾਵ ਤੋਂ ਪਰੇ। ਕੋਸ਼ਿਸ਼ ਹਮੇਸ਼ਾ ਇਹੀ ਰਹੀ ਹੈ ਜੀ ਆਪਾਂ ਕਿ ਅਰਥਾਂ ਦੇ ਪਿੱਛੇ ਨਾ ਲੜੀਏ ਕਿ ਕਿਹੜਾ ਅਰਥ ਸਹੀ ਹੈ, ਕਿਹੜਾ ਅਰਥ ਗਲਤ ਹੈ। ਹੁਣ ਕਈ ਇਹ ਕਹਿਣਗੇ ਕਿ ਨਾਮ ਜਪਣ ਦੇ ਨਾਲ ਮਨੁੱਖ ਮਾਇਆ ਦੇ ਪ੍ਰਭਾਵ ਤੋਂ ਦੂਰ ਹੋ ਜਾਂਦਾ ਹੈ, ਕਾਲਖ ਤੋਂ ਦੂਰ ਹੋ ਜਾਂਦਾ ਹੈ, ਜਾਂ ਪੰਜ ਜਿਹੜੇ ਚੋਰ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਦੂਰ ਹੋ ਜਾਂਦਾ। ਕਈ ਇਹ ਵੀ ਸਮਝ ਸਕਦੇ ਹੈ ਕਿ ਪਰਮਾਤਮਾ ਦਾ ਨਾਮ ਜਪ ਕੇ ਮਨੁੱਖ ਹੀ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ। ਇਹ ਤੁਹਾਡੀ ਆਪਣੇ ਮਨ ਦੀ ਅਵਸਥਾ ਹੈ ਜੀ, ਆਪਣੇ ਮਨ ਦਾ ਪਿਆਰ ਹੈ ਜੀ। ਠੀਕ ਹੈ। ਇੱਕ ਸਾਧੂ ਦੀ ਤੇ ਇੱਕ ਬਾਟੇ ਦੀ ਕਹਾਣੀ ਚੇਤੇ ਆਉਂਦੀ ਹੈ ਜੀ। ਕਹਿੰਦੇ ਨੇ ਇੱਕ ਬੱਚਾ ਕਿਸੇ ਬੀਚ ਦੇ ਉੱਪਰ ਖੇਡਦਾ ਹੁੰਦਾ, ਸਮੁੰਦਰ ਤੱਟ ਦੇ ਉੱਪਰ ਖੇਡਦਾ ਹੁੰਦਾ।
ਤੇ ਸਾਧੂ ਕੋਲ ਦੀ ਲੰਘਿਆ ਜਾਂਦਾ ਜੀ, ਬੜੀ ਵੱਡੀ ਉਮਰ ਹੈ, ਲੰਮਾ ਦਾੜ੍ਹਾ ਹੈ। ਕਹਿੰਦੇ ਮਨ ਵਿੱਚ ਇੱਕ ਦਿਨ ਉੱਦਾਂ ਹੀ ਵਿਚਾਰ ਆਇਆ, ਚੱਲ ਦੁਨੀਆ ਵੱਲ ਗੇੜਾ ਮਾਰ ਆਈਏ। ਕਹਿੰਦਾ ਨਦੀ ਦੇ ਕੋਲੇ ਰਹਿੰਦਾ ਸੀ, ਸਮੁੰਦਰ ਦੇ ਕੋਲੇ ਰਹਿੰਦਾ ਸੀ। ਕੀ ਕਰਦਾ ਤੁਰਿਆ ਜਾਂਦਾ, ਰੱਬ ਦਾ ਨਾਂ ਲੈਂਦਾ ਤੁਰਿਆ ਜਾਂਦਾ, ਸੋਚ ਵਿੱਚ ਡੁੱਬਿਆ ਤੁਰਿਆ ਜਾਂਦਾ। ਤੇ ਉਸ ਬੱਚੇ ਨੂੰ ਦੇਖਦਾ ਜੋ ਕੌਲਾ ਪਾਣੀ ਦਾ ਭਰਦਾ ਸੀ, ਕੌਲੇ ਵਿੱਚ ਝਾਤੀ ਮਾਰਦਾ ਸੀ, ਫਿਰ ਡੋਲ੍ਹ ਦਿੰਦਾ ਸੀ। ਕੌਲਾ ਪਾਣੀ ਦਾ ਭਰਦਾ ਸੀ, ਝਾਤੀ ਮਾਰਦਾ ਸੀ, ਫਿਰ ਡੋਲ੍ਹ ਦਿੰਦਾ ਸੀਗਾ। ਇਹ ਬੱਚੇ ਨੂੰ ਦੇਖ ਕੇ ਕਹਿੰਦੇ ਜੀ ਸਾਧੂ ਦਾ ਮਨ ਬੜਾ ਕਿਊਰੀਅਸ ਹੋਇਆ ਵੀ ਯਾਰ ਇਹ ਕਰ ਕੀ ਰਿਹਾ ਬੱਚਾ, ਕੀ ਦੇਖ ਰਿਹਾ। ਜਦੋਂ ਹੀ ਕੋਲੇ ਜਾਂਦਾ ਉਸਦੇ, ਪੁੱਛਦਾ, ਬੱਚੇ ਕਰ ਕੀ ਰਿਹਾ ਤੂੰ? ਉਹ ਬੱਚਾ ਕਹਿੰਦਾ ਜੀ ਮੈਂ ਚਾਹੁੰਦਾ ਜਿਹੜਾ ਸਮੁੰਦਰ ਦਾ ਸਾਰਾ ਪਾਣੀ ਆ ਮੇਰੇ ਇਸ ਕੌਲੇ ਵਿੱਚ ਆ ਜਾਵੇ, ਮੇਰੇ ਇਸ ਬਾਟੇ ਵਿੱਚ ਆ ਜਾਵੇ, ਮੇਰੇ ਹੱਥਾਂ ਵਿੱਚ ਸਮਾ ਜਾਵੇ। ਤੇ ਸਾਧੂ ਹੱਸ ਜਾਂਦਾ, ਕਹਿੰਦਾ ਭਲਿਆ ਲੋਕਾ, ਸਮੁੰਦਰ ਬਹੁਤ ਵੱਡਾ ਹੈ, ਤੇਰਾ ਕੌਲਾ ਬਹੁਤ ਛੋਟਾ ਹੈ। ਜਿਹੜਾ ਸਮੁੰਦਰ ਦਾ ਪਾਣੀ ਹੈ ਇਹ ਤੇਰੇ ਕੌਲੇ ਵਿੱਚ ਨਹੀਂ ਸਮਾ ਸਕਦਾ। ਬੱਚਾ ਸਾਧੂ ਦੀ ਗੱਲ ਸੁਣਦਾ, ਰੁਕ ਜਾਂਦਾ, ਵਿਚਾਰ ਕਰਦਾ ਮਨ ਦੇ ਵਿੱਚ, ਕਿਤੇ ਕੌਲੇ ਵੱਲ ਦੇਖਦਾ, ਕਿਤੇ ਸਮੁੰਦਰ ਵੱਲ ਦੇਖਦਾ। ਫਿਰ ਕੀ ਹੁੰਦਾ, ਚੱਕ ਕੇ ਵਗਾ ਕੇ ਕੌਲਾ ਜਿਹੜਾ ਸਮੁੰਦਰ ਵਿੱਚ ਮਾਰਦਾ ਤੇ ਹੱਸਣ ਲੱਗ ਜਾਂਦਾ। ਇਹ ਦੇਖ ਕੇ ਸਾਧੂ ਬੜਾ ਹੈਰਾਨ ਹੋਇਆ, ਕਹਿੰਦਾ ਕਾਕਾ ਕੀ ਗੱਲ ਹੋ ਗਈ, ਹੱਸਦਾ ਕਿਉਂ ਆ? ਉਹ ਕਹਿੰਦਾ ਬਾਬਾ ਕੀ ਹੋਇਆ, ਜੇ ਸਮੁੰਦਰ ਮੇਰੇ ਕੌਲੇ ਵਿੱਚ ਨਹੀਂ ਆ ਸਕਦਾ, ਮੇਰਾ ਕੌਲਾ ਤਾਂ ਸਮੁੰਦਰ ਵਿੱਚ ਜਾ ਸਕਦਾ ਨਾ। ਹੁਣ ਸਮੁੰਦਰ ਦਾ ਸਾਰੇ ਦਾ ਸਾਰਾ ਪਾਣੀ ਮੇਰੇ ਕੌਲੇ ਵਿੱਚ ਆ, ਕਿਉਂਕਿ ਮੇਰਾ ਕੌਲਾ ਜਿਹੜਾ ਨਾ ਉਹ ਸਮੁੰਦਰ ਵਿੱਚ ਸਮਾ ਗਿਆ। ਸਮੁੰਦਰ ਤੇ ਮੇਰਾ ਕੌਲਾ ਇੱਕ ਮਿੱਕ ਹੋ ਗਏ। ਇਹ ਸੁਣ ਕੇ ਬਾਪੂ ਦਾ ਵੀ, ਉਸ ਸਾਧੂ ਦਾ ਵੀ ਮੱਥਾ ਠਣਕਦਾ, ਕਹਿੰਦਾ ਭਲਿਆ ਸਿੱਖ ਮਿਲ ਗਈ ਅੱਜ ਤੇਰੇ ਕੋਲੋਂ। ਤੇ ਸਾਧੂ ਉਸ ਬੱਚੇ ਦਾ ਸ਼ੁਕਰਾਨਾ ਕਰਕੇ ਤੁਰ ਪੈਂਦਾ। ਕਿਉਂ? ਕਹਿੰਦਾ ਅੱਜ ਤੱਕ ਮੈਂ ਇਹੀ ਚਾਹੁੰਦਾ ਸੀ ਕਿ ਪਰਮਾਤਮਾ ਮੇਰੀ ਸੁਰਤ ਵਿੱਚ ਪੈ ਜਾਵੇ, ਪਰਮਾਤਮਾ ਮੇਰੀ ਸਮਝ ਵਿੱਚ ਪੈ ਜਾਵੇ, ਮੈਨੂੰ ਪਤਾ ਲੱਗ ਜੇ ਪਰਮਾਤਮਾ ਕੀ ਆ, ਕਿੱਥੇ ਆ, ਕਿਵੇਂ ਆ, ਕਿਹੋ ਜਿਹਾ, ਕੀ ਕਰਦਾ। ਕਹਿੰਦਾ ਗਲਤੀ ਤਾਂ ਮੈਂ ਇਹੀ ਕੀਤੀ, ਜੇ ਉਸ ਐਡੇ ਵੱਡੇ ਸਮੁੰਦਰ ਵਰਗੇ ਪਰਮਾਤਮਾ ਨੂੰ ਆਪਣੇ ਨਿੱਕੇ ਜਿਹੇ ਦਿਮਾਗ ਦੇ ਕੌਲੇ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਚਾਹੀਦਾ ਤਾਂ ਮੈਨੂੰ ਇਹ ਸੀ ਕਿ ਮੈਂ ਆਪਣੀ ਸੁਰਤ ਨੂੰ, ਆਪਣੇ ਦਿਮਾਗ ਨੂੰ, ਆਪਣੇ ਮਨ ਨੂੰ ਉਸ ਪ੍ਰਭੂ ਪਰਮਾਤਮਾ ਦੇ ਵਿੱਚ ਸੱਟ ਕੇ ਆਪਣੇ ਆਪ ਨੂੰ ਲੀਨ ਕਰਕੇ ਪ੍ਰਭੂ ਪਰਮਾਤਮਾ ਦੇ ਨਾਲ ਹੀ ਹੋ ਜਾਵਾਂ।
ਇਹ ਸਿੱਖਿਆ ਮਿਲੀ ਜੀ। ਉਹੀ ਚੀਜ਼ ਇੱਥੇ ਹੈ ਜੀ, ਐਸਾ ਨਾਮ ਨਿਰੰਜਨ ਹੋਏ, ਭਾਵ ਇਹ ਕੋਸ਼ਿਸ਼ ਕਰਨ ਦੀ ਬਜਾਏ ਪਰਮਾਤਮਾ ਕਿਹੋ ਜਿਹਾ, ਕਿੱਥੇ ਦਾ, ਪਰਮਾਤਮਾ ਨੇ ਆਹ ਕਰਤਾ, ਉਹ ਕਰਤਾ, ਪਰਮਾਤਮਾ ਕੁਛ ਕਰਦਾ ਵੀ ਹੈ, ਨਹੀਂ ਕਰਦਾ ਵੀ ਹੈ, ਅਜਿਹੇ ਸਵਾਲ ਪੁੱਛਣ ਦੀ ਥਾਂ 'ਤੇ, ਇਹ ਸੋਚਣ ਦੀ ਥਾਂ 'ਤੇ ਕਿ ਪਰਮਾਤਮਾ ਕੀ ਕਰ ਸਕਦਾ ਹੈ, ਕੀ ਨਹੀਂ ਕਰ ਸਕਦਾ, ਇਹ ਕਹੀਏ ਪਰਮਾਤਮਾ ਤੂੰ ਕੁਛ ਵੀ ਕਰ ਸਕਦਾ ਹੈ, ਬਿਨ ਬੋਲਿਆਂ ਜਿਹੜਾ ਸਭ ਕੁਛ ਜਾਣ ਸਕਦਾ ਹੈ, ਠੀਕ ਹੈ ਜੀ, ਜਿਹੜਾ ਹਾਥ ਦੇ ਰਾਖੇ ਆਪਣੇ ਕੋ, ਠੀਕ ਹੈ ਜੀ। ਜੇ ਪਰਮਾਤਮਾ ਚਾਹਵੇ ਤਾਂ ਕੋਈ ਕਿਸੇ ਦਾ ਬਾਲ ਵਿੰਗਾ ਨਹੀਂ ਕਰ ਸਕਦਾ ਜੀ, ਠੀਕ ਆ। ਇਸ ਲਈ ਕੋਸ਼ਿਸ਼ ਇਹ ਕਰਨੀ ਹੈ ਕਿ ਆਪਣਾ ਮਨ ਆ, ਜਿਹੜੀ ਆਪਣੀ ਸੁਰਤ ਆ, ਆਪਣਾ ਆਪ ਆ, ਉਸ ਪਰਮਾਤਮਾ ਵਿੱਚ ਲੀਨ ਕਰ ਦਈਏ। ਫਿਰ ਕੀ ਹੋ ਜਾਏਗਾ? ਫਿਰ ਆਪਣੇ ਵਿੱਚ ਤੇ ਉਸ ਪਰਮਾਤਮਾ ਵਿੱਚ ਅੰਤਰ ਨਹੀਂ ਰਹੇਗਾ। ਜਿਵੇਂ ਉਸ ਬਾਟੇ ਵਿੱਚ, ਕੌਲੇ ਵਿੱਚ ਤੇ ਸਮੁੰਦਰ ਵਿੱਚ ਆਪ ਫਰਕ ਨਹੀਂ ਰਿਹਾ, ਬਾਟਾ ਵੀ ਸਮੁੰਦਰ ਹੀ ਹੋ ਗਿਆ, ਉਵੇਂ ਅਸੀਂ ਵੀ ਪਰਮਾਤਮਾ ਹੀ ਹੋ ਜਾਵਾਂਗੇ। ਸੋ ਦੋ ਅਰਥ ਨਿਕਲਦੇ ਨੇ ਜੀ। ਪਹਿਲਾਂ ਰੂਹਾਨੀਅਤ, ਜਿਸ ਦਾ ਅਰਥ ਹੈ ਕਿ ਪ੍ਰਭੂ ਪਰਮਾਤਮਾ ਦੇ ਨਾਮ ਜਪਣ ਦੇ ਨਾਲ ਪਰਮਾਤਮਾ ਦੇ ਜਿਹੜੇ ਗੁਣ ਆ ਮਨੁੱਖ ਅੰਦਰ ਹੋ ਜਾਂਦੇ ਨੇ, ਭਾਵ ਪਰਮਾਤਮਾ ਦਾ ਪ੍ਰਕਾਸ਼ ਮਨੁੱਖ ਦੇ ਅੰਦਰ ਹੋ ਜਾਂਦਾ ਹੈ। ਦੂਸਰਾ, ਨਾਮ ਜਪਣ ਦੇ ਕਰਕੇ ਜਿਹੜਾ ਕਹਿੰਦੇ ਜੀ ਮਨੁੱਖ ਆ, ਉਹ ਮਾਇਆ ਦੇ ਪ੍ਰਭਾਵ ਤੋਂ, ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜਾ ਹੈ ਇਸ ਦੇ ਪ੍ਰਭਾਵ ਤੋਂ ਦੂਰ ਹੋ ਜਾਂਦੇ ਜੀ। ਆਓ ਅੱਗੇ ਦੇਖੀਏ ਗੁਰੂ ਮਹਾਰਾਜ ਕੀ ਕਹਿੰਦੇ ਨੇ ਅਗਲੀ ਪੰਕਤੀ ਵਿੱਚ ਜੀ।